ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਫਿਰ ਤੋਂ ਹੈ ਜਿਹੜਾ ਉਹ ਰਿਪੀਟ ਕਰਨ ਜਾ ਰਹੇ ਹਾਂ। ਆਪਣਾ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਵਿੱਚੋਂ ਪੰਜ ਪਾਤਸ਼ਾਹੀਆਂ ਦਾ ਜਿਹੜਾ ਇਤਿਹਾਸ ਹੈ ਉਹ ਕੰਪਲੀਟ ਹੋ ਚੁੱਕਾ ਹੈ। ਕਿੰਨਾ ਇਤਿਹਾਸ ਹੋ ਚੁੱਕਾ ਹੈ? ਪੰਜ ਪਾਤਸ਼ਾਹੀਆਂ ਦਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦੇ ਜੇਕਰ ਗੁਰੂ ਸਾਹਿਬਾਨਾਂ ਦੀ ਸ਼ਖਸੀਅਤ ਨੂੰ ਸਮਝਣਾ ਹੈ ਕਿ ਗੁਰੂ ਦਾ ਆਚਰਣ ਕਿੱਡਾ ਉੱਚਾ ਤੇ ਸੁੱਚਾ ਸੀ, ਗੁਰੂ ਦੀ ਸ਼ਖਸੀਅਤ ਕਿੱਡੀ ਵੱਡੀ ਸੀ, ਤਾਂ ਭੱਟ ਸਾਹਿਬਾਨਾਂ ਨੇ ਗੁਰੂ ਦੀ ਉਸਤਤ ਦੇ ਵਿੱਚ ਕੁਝ ਸਵਈਏ ਉਚਾਰਨ ਕੀਤੇ ਨੇ। ਕਿਹਨਾਂ ਨੇ? ਭੱਟ ਸਾਹਿਬਾਨਾਂ ਨੇ। ਉਹਨਾਂ ਨੂੰ ਗੁਰਮਤਿ ਦੇ ਵਿੱਚ ਭੱਟਾਂ ਦੇ ਸਵਈਏ ਕਹਿ ਕੇ ਸੰਬੋਧਨ ਕੀਤਾ ਜਾਂਦਾ। ਕੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ?
ਭੱਟਾਂ ਦੇ ਸਵਈਏ।
ਗੁਰੂ ਨਾਨਕ ਸਾਹਿਬ ਜੀ ਦੇ ਬਾਬਤ ਭੱਟ ਸਾਹਿਬਾਨ ਲਿਖਦੇ ਨੇ, ਸਾਰਿਆਂ ਨੇ ਪੜ੍ਹਨਾ ਹੈ। ਆਪ ਨਾਰਾਇਣ ਕਲਾ ਧਾਰ,
ਆਪ ਨਾਰਾਇਣ ਕਲਾ ਧਾਰ,
ਜਗ ਮੈਂ ਪਰਵਰਿਓ,
ਜਗ ਮੈਂ ਪਰਵਰਿਓ,
ਨਿਰੰਕਾਰ ਆਕਾਰ,
ਨਿਰੰਕਾਰ ਆਕਾਰ,
ਜੋਤ ਜਗ ਮੰਡਲ ਕਰਿਓ,
ਜੋਤ ਜਗ ਮੰਡਲ ਕਰਿਓ।
ਆਪ ਨਾਰਾਇਣ ਕਲਾ ਧਾਰ,
ਆਪ ਨਾਰਾਇਣ ਕਲਾ ਧਾਰ,
ਜਗ ਮੈਂ ਪਰਵਰਿਓ,
ਜਗ ਮੈਂ ਪਰਵਰਿਓ,
ਨਿਰੰਕਾਰ ਆਕਾਰ,
ਨਿਰੰਕਾਰ ਆਕਾਰ,
ਜੋਤ ਜਗ ਮੰਡਲ ਕਰਿਓ,
ਜੋਤ ਜਗ ਮੰਡਲ ਕਰਿਓ।
ਕਹਿਣ ਤੋਂ ਭਾਵ ਕਹਿੰਦੇ ਰੱਬ ਜੀ ਆਪ ਗੁਰੂ ਨਾਨਕ ਸਾਹਿਬ ਜੀ ਦਾ ਰੂਪ ਧਾਰ ਕੇ ਇਸ ਸੰਸਾਰ ਤੇ ਆਏ। ਗੁਰੂ ਨਾਨਕ ਸਾਹਿਬ ਜੀ ਦੇ ਰੂਪ ਦੇ ਵਿੱਚ ਰੱਬ ਜੀ ਇਸ ਸੰਸਾਰ ਤੇ ਆਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਕਿੱਥੇ ਹੋਇਆ? ਗਲਤ ਜਵਾਬ ਹੈ ਤੁਹਾਡਾ। ਉਹਨਾਂ ਸਮਿਆਂ ਦੇ ਵਿੱਚ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਉਸ ਜਗ੍ਹਾ ਦਾ ਨਾਮ ਹੈ ਰਾਏ ਭੋਏ ਦੀ, ਰਾਏ ਭੋਏ ਦੀ।
ਚੇਤੇ ਰੱਖਿਓ, ਇਹ ਜਿਹੜਾ ਇਤਿਹਾਸ ਹੈ ਇੱਕ ਵਾਰ ਆਪਣਾ ਹੋ ਚੁੱਕਾ ਹੈ, ਇਹ ਆਪਾਂ ਫਿਰ ਦੁਬਾਰਾ ਰਿਪੀਟ ਕਰ ਰਹੇ ਹਾਂ। ਇਸ ਕਰਕੇ ਸਾਰੇ ਬੱਚਿਆਂ ਨੇ ਇਸ ਕਲਾਸ ਦੇ ਵਿੱਚ ਆਪ ਬੋਲ ਕੇ ਉਹਨਾਂ ਸਵਾਲਾਂ ਦਾ ਜਵਾਬ ਦੇਣਾ। ਰਾਏ ਭੋਏ ਇਸ ਦਾ ਨਾਮ ਕਿਉਂ ਪਿਆ? ਕਿਉਂਕਿ ਉੱਥੋਂ ਦਾ ਇੱਕ ਰਾਜਾ ਸੀ ਜਿਹੜਾ ਕਿ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਹਦਾ ਨਾਮ ਸੀ ਰਾਏ ਭੋਏ, ਜਿਹੜਾ ਕਿ ਰਾਏ ਬੁਲਾਰ ਦਾ ਪਿਤਾ ਸੀ। ਕਿਹਦਾ ਪਿਤਾ ਸੀ?
ਰਾਏ ਬੁਲਾਰ ਦਾ।
ਉਹਦੇ ਨਾਮ ਦੇ ਉੱਪਰ ਇਸ ਪਿੰਡ ਦਾ ਨਾਮ ਪਿਆ ਰਾਏ ਭੋਏ ਦੀ
ਤਲਵੰਡੀ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰ, ਅੱਜ ਕੱਲ੍ਹ ਪਾਕਿਸਤਾਨ ਵਿਖੇ ਹੋਇਆ। ਉਹਨਾਂ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ?
1469।
1469 ਈਸਵੀ। ਉਸ ਤੋਂ ਬਾਅਦ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਤਲਵੰਡੀ ਦਾ ਨਾਂ ਕੀ ਪੈ ਜਾਂਦਾ ਹੈ? ਨਨਕਾਣਾ ਸਾਹਿਬ। ਕੀ ਪੈ ਜਾਂਦਾ ਹੈ?
ਨਨਕਾਣਾ ਸਾਹਿਬ।
ਹਾਂਜੀ। ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਕੌਣ ਸਨ?
ਮਹਿਤਾ ਕਲਿਆਣ ਦਾਸ ਜੀ।
ਮਹਿਤਾ ਕਲਿਆਣ ਦਾਸ ਜੀ। ਕਿਸੇ ਨੂੰ ਪਤਾ ਹੈ ਮਹਿਤਾ ਸ਼ਬਦ ਦਾ ਕੀ ਅਰਥ ਹੈ? ਕੋਈ ਗੱਲ ਨਹੀਂ, ਨਹੀਂ ਪਤਾ। ਮਹਿਤਾ ਤੋਂ ਭਾਵ ਪਟਵਾਰੀ। ਮਹਿਤਾ ਤੋਂ ਭਾਵ
ਪਟਵਾਰੀ।
ਗੁਰੂ ਨਾਨਕ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਦਾਸ ਜੀ ਰਾਏ ਭੋਏ ਦੇ ਘਰ, ਰਾਏ ਬੁਲਾਰ ਦੇ ਘਰ ਪਟਵਾਰੀ ਲੱਗੇ ਹੋਏ ਸਨ। ਜਿੰਨੀ ਵੀ ਉਹਦੀ ਜ਼ਮੀਨ ਸੀ ਰਾਏ ਬੁਲਾਰ ਦੀ, ਰਾਏ ਭੋਏ ਦੀ, ਉਹ ਜ਼ਮੀਨ ਦਾ ਹਿਸਾਬ ਕਿਤਾਬ ਰੱਖਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਪਟਵਾਰੀ ਵਜੋਂ ਲੱਗੇ ਹੋਏ ਸੀ। ਠੀਕ ਹੈ, ਸਾਰਿਆਂ ਨੂੰ ਪਤਾ ਲੱਗ ਗਿਆ ਮਹਿਤਾ ਸ਼ਬਦ ਦਾ ਕੀ ਅਰਥ ਹੈ?
ਪਟਵਾਰੀ।
ਪਟਵਾਰੀ। ਉਹਨਾਂ ਦੇ ਮਾਤਾ ਜੀ ਦਾ ਨਾਮ
ਮਾਤਾ ਤ੍ਰਿਪਤਾ ਜੀ।
ਮਾਤਾ ਤ੍ਰਿਪਤਾ ਜੀ। ਗੁਰੂ ਨਾਨਕ ਸਾਹਿਬ ਜੀ ਦੀ ਵੱਡੀ ਭੈਣ ਦਾ ਨਾਮ
ਬੇਬੇ ਨਾਨਕੀ ਜੀ।
ਬੇਬੇ ਨਾਨਕੀ ਜੀ। ਗੁਰੂ ਨਾਨਕ ਦੇਵ ਜੀ ਤੋਂ ਕਿੰਨੇ ਸਾਲ ਵੱਡੇ ਸਨ?
5 ਸਾਲ।
5 ਸਾਲ। ਪੁਰਾਣੇ ਸਮਿਆਂ ਦੇ ਵਿੱਚ ਨਾ ਇੱਕ ਵਿਚਾਰ ਪ੍ਰਚਲਿਤ ਸੀ, ਜਿਵੇਂ ਕਿ ਘਰ ਦੇ ਵਿੱਚ ਜੇਕਰ ਵੱਡਾ ਪੁੱਤਰ ਪੈਦਾ ਹੋਇਆ ਜਾਂ ਵੱਡੀ ਬੇਟੀ ਪੈਦਾ ਹੋਈ ਹੈ, ਤਾਂ ਉਸ ਵੱਡੀ ਧੀ ਜਾਂ ਵੱਡੇ ਬੇਟੇ ਦੇ ਨਾਮ ਤੋਂ ਅਗਲੇ ਬੱਚੇ ਦਾ ਜਿਹੜਾ ਨਾਮ ਹੈ ਉਹ ਰੱਖਿਆ ਜਾਂਦਾ ਸੀ। ਬੇਬੇ ਨਾਨਕੀ ਜੀ 5 ਸਾਲ ਵੱਡੇ ਸਨ, ਇਸ ਕਰਕੇ ਬੇਬੇ ਨਾਨਕੀ ਜੀ ਦੇ ਨਾਮ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਨਾਨਕ ਰੱਖਿਆ ਗਿਆ। ਠੀਕ ਹੈ, ਬੇਬੇ ਨਾਨਕੀ ਜੀ ਕਿੰਨੇ ਸਾਲ ਵੱਡੇ ਸਨ?
5
ਗੁਰੂ ਨਾਨਕ ਸਾਹਿਬ ਜੀ ਨੂੰ ਕਿਹੜੀ ਉਮਰ ਦੇ ਵਿੱਚ ਪਾਂਧੇ ਕੋਲ ਪੜ੍ਹਨੇ ਪਾਇਆ ਗਿਆ? ਬਾਲ ਉਮਰ ਦੇ ਵਿੱਚ। ਕਿਹੜੀ ਉਮਰ ਦੇ ਵਿੱਚ?
ਬਾਲ ਉਮਰ ਵਿੱਚ।
ਬਾਲ ਉਮਰ ਤੋਂ ਕੀ ਭਾਵ ਹੈ? ਬਚਪਨ ਦੀ ਉਮਰ। ਕਿਹੜੀ ਉਮਰ?
ਬਚਪਨ ਦੀ ਉਮਰ।
ਗੁਰੂ ਨਾਨਕ ਸਾਹਿਬ ਜੀ ਨੂੰ ਬਾਲ ਉਮਰ ਦੇ ਵਿੱਚ ਪਾਠਸ਼ਾਲਾ ਦੇ ਵਿੱਚ ਪੜ੍ਹਨ ਵਾਸਤੇ ਭੇਜਿਆ ਜਾਂਦਾ ਹੈ। ਉਹਨਾਂ ਦੀ ਤੀਖਣ ਬੁੱਧੀ ਵੇਖ ਕੇ ਜਿਹੜੇ ਉਸਤਾਦ ਨੇ ਉਹ ਬੜੇ ਹੈਰਾਨ ਹੋਏ। ਕਿਉਂ? ਕਿਉਂਕਿ ਉਮਰ ਦੇ ਵਿੱਚ ਬੇਸ਼ੱਕ ਉਹਨਾਂ ਦੇ ਜਿਹੜੇ ਉਸਤਾਦ ਨੇ, ਟੀਚਰ ਨੇ, ਉਹ ਵੱਡੇ ਸਨ, ਬੜੇ ਸਟੂਡੈਂਟਾਂ ਨੂੰ ਉਹਨਾਂ ਨੇ ਪੜ੍ਹਾਇਆ, ਪਰ ਅੱਜ ਇੱਕ 7-8 ਸਾਲ ਦੀ ਉਮਰ ਦਾ ਸਟੂਡੈਂਟ, ਜਿਨ੍ਹਾਂ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਜੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਐਸੇ ਸਟੂਡੈਂਟ ਨੇ, ਉਸਤਾਦਾਂ ਦੇ ਕੋਲ ਪੜ੍ਹਨ ਵਾਸਤੇ ਜਾਂਦੇ ਨੇ, ਜਿੱਥੇ ਆਪ ਪੜ੍ਹਦੇ ਨੇ ਤੇ ਆਪਣੇ ਉਸਤਾਦਾਂ ਨੂੰ ਵੀ ਪੜ੍ਹਾ ਕੇ ਆ ਜਾਂਦੇ ਨੇ। ਕਹਿੰਦੇ ਇਹ ਜਿਹੜੀ ਵਿੱਦਿਆ ਹੈ, ਇਹ ਤੇ ਸੰਸਾਰ ਤੱਕ ਸੀਮਿਤ ਰਹਿ ਜਾਣੀ ਹੈ। ਤੁਸੀਂ ਨਾਲ ਨਾਲ ਉਹ ਵਿੱਦਿਆ ਵੀ ਬੱਚਿਆਂ ਦੇ ਵਿੱਚ ਵੰਡਣਾ ਕਰੋ ਜਿਸ ਵਿੱਦਿਆ ਦੇ ਨਾਲ ਬੱਚਾ ਇੱਕ ਚੰਗਾ ਇਨਸਾਨ ਕਹਿ ਲਈਏ, ਇੱਕ ਚੰਗਾ ਡਾਕਟਰ, ਚੰਗਾ ਇੰਜੀਨੀਅਰ ਉਹ ਬਣ ਸਕੇ। ਫਿਰ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਬਾਣੀ ਉਚਾਰਨ ਕੀਤੀ ਸੀ। ਉਸ ਬਾਣੀ ਦਾ ਕੀ ਨਾਮ ਹੈ? ਪੱਟੀ ਬਾਣੀ। ਕਿਹੜੀ ਬਾਣੀ?
ਪੱਟੀ ਬਾਣੀ।
ਉਹ ਬਾਣੀ ਆਸਾ ਰਾਗ ਦੇ ਵਿੱਚ ਦਰਜ ਹੈ। ਪਹਿਲਾ ਸ਼ਬਦ ਇੱਥੋਂ ਸ਼ੁਰੂ ਹੁੰਦਾ ਹੈ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੱਸੈ ਸੋਏ
ਸੱਸੈ ਸੋਏ
ਸ੍ਰਿਸ਼ਟ ਜਿਨ ਸਾਜੀ,
ਸ੍ਰਿਸ਼ਟ ਜਿਨ ਸਾਜੀ,
ਸਭਨਾ ਸਾਹਿਬ ਏਕ ਭਇਆ।
ਸਭਨਾ ਸਾਹਿਬ ਏਕ ਭਇਆ।
ਕਹਿੰਦੇ ਤੁਸੀਂ ਸੰਸਾਰ ਦਾ ਗਿਆਨ ਤੇ ਬੱਚਿਆਂ ਨੂੰ ਦੇਈ ਜਾ ਰਹੇ ਹੋ, ਜਿਸ ਮਾਲਕ ਨੇ ਸਾਨੂੰ ਪੈਦਾ ਕੀਤਾ ਹੈ ਉਸ ਮਾਲਕ ਦੇ ਬਾਰੇ ਵੀ ਬੱਚਿਆਂ ਨੂੰ ਕੁਝ ਜਿਹੜੀ ਸਿੱਖਿਆ ਹੈ ਉਹ ਦੇਣਾ ਕਰੋ। ਅਜੋਕੇ ਸਮੇਂ ਦੀ ਵਿੱਦਿਆ ਦੇ ਵਿੱਚ ਕੀ ਹੈ? ਪੰਜਾਬ ਸਕੂਲ ਸਿੱਖਿਆ ਬੋਰਡ ਦੀ ਗੱਲ ਕਰ ਲਈਏ ਜਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਕੀ ਪੜ੍ਹਾਇਆ ਜਾਂਦਾ ਹੈ? ਹੀਰ, ਰਾਂਝਾ, ਸੱਸੀ ਪੁੰਨੂ ਕੀ ਪੜ੍ਹਾਇਆ ਜਾਂਦਾ ਹੈ? ਇਹਦਾ ਕੋਈ ਸਾਡੇ ਵਿਰਸੇ ਨਾਲ ਤਾਂ ਨਹੀਂ ਸੰਬੰਧ। ਹਾਂ, ਤੁਸੀਂ ਇਸ ਨੂੰ ਯਾਦ ਕਰਕੇ ਚੰਗੇ ਨੰਬਰ ਲੈ ਕੇ ਤੇ ਪਾਸ ਹੋ ਸਕਦੇ ਹੋ। ਸਿੱਖਿਆ ਹੈ ਜਿਹੜੀ ਜੀਵਨ ਸਵਾਰਦੀ ਹੈ। ਸਿੱਖਿਆ ਕੀ ਕਰਦੀ ਹੈ?
ਜੀਵਨ ਸਵਾਰਦੀ ਹੈ।
ਇਹ ਜਿਹੜੀਆਂ ਘਟਨਾਵਾਂ ਸਾਨੂੰ ਪੜ੍ਹਾਈਆਂ ਜਾਂਦੀਆਂ ਨੇ, ਇਹਨਾਂ ਦਾ ਸਾਡੇ ਜੀਵਨ ਦੇ ਨਾਲ ਕੋਈ ਸੰਬੰਧ ਹੈ? ਇਸ ਕਰਕੇ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਵੀ ਸਿੱਖਿਆ ਪੜ੍ਹਾਓ ਜਿਸ ਸਿੱਖਿਆ ਦੇ ਨਾਲ ਬੱਚਾ ਇੱਕ ਚੰਗਾ ਇਨਸਾਨ ਬਣ ਸਕੇ, ਆਗਿਆਕਾਰੀ ਬਣ ਸਕੇ। ਫਿਰ ਉੱਥੇ ਉਹਨਾਂ ਉਸਤਾਦਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਜੋ ਸਿੱਖਿਆ ਸੀ ਉਸ ਨੂੰ ਧਾਰਨ ਕੀਤਾ। 10 ਸਾਲ ਦੀ ਉਮਰ ਵਿੱਚ ਜਦੋਂ ਜਨੇਊ ਪਾਉਣ ਲੱਗੇ, ਕੀ ਪਾਉਣ ਲੱਗੇ?
ਜਨੇਊ।
ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ। ਇੱਥੇ ਇਹ ਨਹੀਂ ਸਮਝ ਲੈਣਾ ਕਿ ਗੁਰੂ ਨਾਨਕ ਸਾਹਿਬ ਜੀ ਕਿਸੇ ਧਰਮ ਦੇ ਖਿਲਾਫ ਨੇ, ਧਰਮ ਦੇ ਖਿਲਾਫ ਨਹੀਂ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਇਹ ਜਿਹੜਾ ਜਨੇਊ ਹੈ ਤੁਸੀਂ ਮੇਰੇ ਪਾਉਣ ਲੱਗੇ ਹੋ, ਮੇਰੇ ਤੋਂ ਵੱਡੇ ਮੇਰੇ ਭੈਣ ਨੇ, ਮੇਰੇ ਮਾਤਾ ਜੀ ਨੇ, ਉਹਨਾਂ ਦੇ ਕਿਉਂ ਨਹੀਂ ਪਾਇਆ? ਉਹ ਕਹਿਣ ਲੱਗੇ ਇਹ ਸਿਰਫ ਮਰਦ ਹੀ ਪਾ ਸਕਦਾ ਹੈ, ਇਸਤਰੀ ਨੂੰ ਜਨੇਊ ਪਾਉਣ ਦਾ ਅਧਿਕਾਰ ਹੁਣ ਵੀ ਆਪਾਂ ਵੇਖਦੇ ਹਾਂ ਹਿੰਦੂ ਧਰਮ ਦੇ ਵਿੱਚ ਇਸਤਰੀ ਨੂੰ ਜਨੇਊ ਪਾਉਣ ਦਾ ਜਿਹੜਾ ਅਧਿਕਾਰ ਹੈ ਉਹ ਨਹੀਂ ਹੈ।
ਨਹੀਂ ਹੈ। ਨਹੀਂ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਿਉਂ ਕੀਤਾ? ਕੋਈ ਬੱਚਾ ਜਵਾਬ ਦੇਵੇਗਾ? ਹਾਂਜੀ ਬੇਟਾ ਜਸਪ੍ਰੀਤ ਕੌਰ।
ਗੁਰੂ ਸਾਹਿਬ ਨੇ ਜਨੇਊ ਪਾਉਣ ਤੋਂ ਇਸ ਕਰਕੇ ਇਨਕਾਰ ਕੀਤਾ ਸੀ ਕਿਉਂਕਿ ਉਹਨਾਂ ਨੇ ਦੱਸਿਆ ਸੀ ਕਿ ਇਹ ਜਨੇਊ ਤੁਹਾਨੂੰ ਇੱਕ ਉੱਚੀ ਜਾਤੀ ਦੀ ਨਿਸ਼ਾਨੀ ਹੈ। ਜੇਕਰ ਤੁਸੀਂ ਜਨੇਊ ਨਹੀਂ ਪਾਓਗੇ ਤਾਂ ਤੁਸੀਂ ਨੀਵੀਂ ਜਾਤ ਵਿੱਚ ਗਿਣੇ ਜਾਓਗੇ। ਤਾਂ ਗੁਰੂ ਸਾਹਿਬ ਨੇ ਦੱਸਿਆ ਸੀ ਕਿ ਜਨੇਊ ਪਾਉਣ ਦੇ ਨਾਲ ਕੋਈ ਉੱਚਾ ਜਾਂ ਸੁੱਚਾ ਨਹੀਂ ਹੋ ਜਾਂਦਾ। ਜਿਹੜਾ ਬੰਦਾ ਚੰਗੇ ਕੰਮ ਕਰਦਾ ਹੈ ਉਹ ਬੰਦਾ ਚੰਗਾ ਹੈ ਤੇ ਸੁੱਚਾ ਹੈ, ਜਿਹੜਾ ਬੰਦਾ ਮਾੜੇ ਕੰਮ ਕਰਦਾ ਹੈ ਉਹ ਨੀਵਾਂ ਹੈ। ਤੇ ਜੇ ਜਨੇਊ ਪਾਉਣਾ ਹੈ ਤਾਂ ਅਜਿਹਾ ਜਨੇਊ ਪਾਓ ਜਿਹਨਾਂ ਬੰਦਾ ਮਤਲਬ ਕਿ ਚੰਗਾ ਬਣ ਸਕੇ।
ਉੱਚੇ ਸੁੱਚੇ ਜੀਵਨ ਵਾਲਾ। ਵੈਰੀ ਗੁੱਡ, ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ ਹੈ। ਦੇਖੋ, ਚਾਰ ਵਰਨਾਂ ਦੀ ਗੱਲ ਆਉਂਦੀ ਹੈ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਸ਼ੂਦਰ ਨੂੰ ਤੇ ਸ਼ੂਦਰ ਭਾਵ ਜਿਹੜਾ ਨੀਵੀਂ ਜਾਤ ਦਾ, ਉਹਨੂੰ ਤੇ ਜਨੇਊ ਪਾਉਣ ਦਾ ਅਧਿਕਾਰ ਹੈ ਨਹੀਂ ਹੈ। ਫਿਰ ਇਹ ਜਿਹੜਾ ਜਨੇਊ ਹੈ, ਖੱਤਰੀ ਦਾ ਵੱਖਰੇ ਤਰੀਕੇ ਦਾ, ਬ੍ਰਾਹਮਣ ਦਾ ਵੱਖਰੇ ਤਰੀਕੇ ਦਾ, ਵੈਸ਼ ਦਾ ਵੱਖਰੇ ਤਰੀਕੇ ਦਾ। ਕਹਿਣ ਤੋਂ ਭਾਵ ਬਣਦਾ ਵੀ ਵੱਖਰੇ ਤਰੀਕੇ ਨਾਲ ਹੈ ਤੇ ਇਹ ਜਿਹੜਾ ਜਨੇਊ ਹੈ ਪਾਉਣ ਦਾ ਸਮਾਂ ਵੀ ਉਹਨਾਂ ਦਾ ਵੱਖਰਾ ਵੱਖਰਾ ਹੈ। ਧਰਮ ਹੈ ਜਿਹੜਾ ਮਨੁੱਖ ਦੇ ਜੀਵਨ ਦੇ ਵਿੱਚ ਇਕਸਾਰਤਾ ਲੈ ਕੇ ਆਉਂਦਾ, ਪਰ ਤੁਸੀਂ ਤੇ ਪਹਿਲਾਂ ਹੀ ਵੰਡੀਆਂ ਪਾਈ ਬੈਠੇ ਹੋ। ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਸੀ, ਹੋ ਸਕਦਾ ਤੁਹਾਨੂੰ ਉਹ ਸ਼ਬਦ ਯਾਦ ਹੋਵੇ। ਯਾਦ ਹੈ ਕਿਸੇ ਨੂੰ?
ਪੜ੍ਹੋ ਸਾਰੇ, ਦਇਆ ਕਪਾਹ
ਦਇਆ ਕਪਾਹ
ਸੰਤੋਖ ਸੂਤ,
ਸੰਤੋਖ ਸੂਤ,
ਜਤ ਗੰਢੀ ਸਤ ਵਟ,
ਜਤ ਗੰਢੀ ਸਤ ਵਟ,
ਇਹ ਜਨੇਊ ਜੀ ਕਾ,
ਇਹ ਜਨੇਊ ਜੀ ਕਾ,
ਹਈ ਤਾਂ ਪਾਂਡੇ ਘੱਤ।
ਹਈ ਤਾਂ ਭਾਂਡੇ ਘੱਟ।
ਕਿਸੇ ਨੇ ਰੂੰ ਵੇਖੀ ਹੈ ਕਪਾਹ, ਜਿਹਨੂੰ ਆਪਾਂ ਕਾਟਨ ਕਹਿ ਦਿੰਦੇ ਹਾਂ, ਉਹ ਬੜੀ ਮੁਲਾਇਮ ਜਿਹੀ ਹੁੰਦੀ ਹੈ ਨਾ, ਨਰਮ ਜਿਹੀ ਹੁੰਦੀ ਹੈ। ਕਪਾਹ ਹੈ ਜਿਹੜੀ, ਉਹ ਨਿਮਰਤਾ ਦਾ ਪ੍ਰਤੀਕ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਜਿੰਨਿਆਂ ਨੇ ਜਨੇਊ ਪਾਇਆ ਹੋਇਆ ਹੈ, ਅਜੋਕੇ ਸਮੇਂ ਦੇ ਅੰਦਰ ਆਪਾਂ ਸਿੱਖ ਧਰਮ ਦੀ ਵੀ ਗੱਲ ਨਾਲ ਨਾਲ ਲੈ ਕੇ ਚੱਲੀਏ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਜਾਂ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਕਿ ਉਹਨਾਂ ਦੇ ਵਿੱਚ ਨਿਮਰਤਾ ਹੈ? ਨਹੀਂ ਹੈਗੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਰੂੰ ਹੈ, ਜਿਹੜਾ ਕਪਾਹ ਤੋਂ ਬਣਦਾ ਹੈ ਜਨੇਊ, ਕਹਿੰਦੇ ਇਹ ਰੂੰ ਵੀ ਇੱਕ ਨਿਮਰਤਾ ਦਾ ਪ੍ਰਤੀਕ ਹੈ। ਜਤ ਗੰਢੀ ਸਤ ਵਟ, ਜਤ ਸਤ ਤੋਂ ਭਾਵ ਉੱਚਾ ਆਚਰਣ, ਠੀਕ ਹੈ, ਕਿ ਜਿਹਨੇ ਜਨੇਊ ਪਹਿਨਿਆ ਹੋਇਆ ਹੈ ਉਹਦਾ ਆਚਰਣ ਉੱਚਾ ਹੈ, ਕਿ ਜਿਹੜੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਅਖਵਾਉਂਦੇ ਨੇ ਉਹਦਾ ਆਚਰਣ ਉੱਚਾ ਹੈ? ਉਹ ਕਹਿਣ ਲੱਗੇ ਨਹੀਂ। ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਕਹਿੰਦੇ ਜੇ ਇਦਾਂ ਦਾ ਹੈ ਤਾਂ ਮੇਰੇ ਪਾ ਦੇਣਾ ਕਰ। ਕਹਿਣ ਲੱਗੇ ਨਾ ਇਹ ਟੁੱਟੈ,
ਨਾ ਇਹ ਟੁੱਟੈ,
ਨਾ ਮਲ ਲੱਗੈ।
ਨਾ ਮਲ ਲੱਗੈ।
ਟੁੱਟੈ ਤੋਂ ਭਾਵ ਨਾ ਇਹ ਟੁੱਟਦਾ ਹੈ ਤੇ ਨਾ ਇਹ ਮੈਲਾ ਹੁੰਦਾ ਹੈ। ਕਹਿਣ ਤੋਂ ਭਾਵ ਉੱਥੇ ਗੁਰੂ ਨਾਨਕ ਸਾਹਿਬ ਜੀ ਇਹ ਸਿੱਖਿਆ ਦੇ ਰਹੇ ਨੇ ਕਿ ਧਰਮ ਹੈ ਜਿਹੜਾ ਵੰਡੀਆਂ ਨਹੀਂ ਪਾਉਂਦਾ ਕਿ ਆਹ ਜਨੇਊ ਆਹ ਪਹਿਨ ਸਕਦਾ, ਇਹ ਨਹੀਂ ਪਹਿਨ ਸਕਦਾ। ਧਰਮ ਤੇ ਮਨੁੱਖ ਦੇ ਵਿੱਚ ਇਕਸਾਰਤਾ ਪੈਦਾ ਕਰਦਾ ਹੈ ਹਰ ਇੱਕ ਪੱਖ ਤੋਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੇਕਰ ਇਹ ਜਨੇਊ ਮੇਰੇ ਭੈਣ ਨਹੀਂ ਪਹਿਨ ਸਕਦੇ, ਫਿਰ ਮੈਂ ਵੀ ਨਹੀਂ ਪਾਉਣਾ। ਹਾਂ, ਮੈਂ ਜਨੇਊ ਤੋਂ ਇਨਕਾਰੀ ਨਹੀਂ ਆ, ਜਨੇਊ ਤੁਸੀਂ ਜੀ ਸਦਕੇ ਪਾਓ। ਉੱਥੇ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਸਿੱਖਿਆ ਸੀ, ਕਹਿੰਦੇ ਜੋ ਇਹਦੀ ਸਿੱਖਿਆ ਹੈ ਉਹਨੂੰ ਵੀ ਧਾਰਨ ਕਰੋ। ਮਲ ਲੱਗੈ ਭਾਵ ਨਾ ਤੇ ਇਹ ਮੈਲਾ ਹੁੰਦਾ ਹੈ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ,
ਚਾਹੇ ਜਾਵੇ,
ਨਾ ਇਹ ਜਲੈ ਨਾ ਜਾਏ,
ਨਾ ਇਹ ਜਲੇ
ਹੁਣ ਕਹਿਣ ਤੋਂ ਭਾਵ ਮਨੁੱਖ ਦੀ ਮੌਤ ਹੋ ਗਈ ਜਾਂ ਉੱਦਾਂ ਕਹਿ ਲਈਓ ਕਿਸੇ ਕਾਰਨ ਕਰਕੇ ਉਹ ਜਨੇਊ ਹੈ ਜਿਹੜਾ ਟੁੱਟ ਜਾਂਦਾ ਹੈ, ਮੈਲਾ ਹੋ ਜਾਏ, ਮਨੁੱਖ ਸਾੜ ਦਿੰਦਾ ਹੈ। ਜਾਂ ਜਦੋਂ ਮਨੁੱਖ ਚੜ੍ਹਾਈ ਕਰਦਾ ਹੈ, ਉਹਦੀ ਡੈੱਡ ਬੋਡੀ ਦੇ ਨਾਲ ਉਹ ਜਿਹੜਾ ਜਨੇਊ ਹੈ ਉਹ ਵੀ ਸੜ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਧੰਨ ਸੋ ਮਾਨਸ ਨਾਨਕਾ
ਧੰਨ ਸੋ ਮਾਨਸ ਨਾਨਕਾ,
ਜੋ ਗਲ ਚੱਲੇ ਪਾਏ।
ਜੋ ਗਲ ਚੱਲੇ ਪਾਏ।
ਕਹਿੰਦੇ ਜਨੇਊ ਪਾਉਣਾ ਤਾਂ ਸ਼ੁਭ ਗੁਣਾਂ ਦਾ ਪਾ, ਚੰਗੇ ਗੁਣਾਂ ਦਾ ਜਨੇਊ ਧਾਰਨ ਕਰ, ਜਿਹੜਾ ਕਿ ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਕਹਿੰਦੇ ਧੰਨ ਨੇ ਉਹ ਮਨੁੱਖ ਜਿਨ੍ਹਾਂ ਨੇ ਦਇਆ ਦਾ ਭਾਵ ਨਿਮਰਤਾ ਦਾ, ਉੱਚੇ ਆਚਰਣ ਦਾ, ਸ਼ੁਭ ਗੁਣਾਂ ਦਾ ਜਨੇਊ ਪਹਿਨਿਆ, ਉਹ ਧੰਨ ਨੇ। ਕਿਉਂ ਧੰਨ ਨੇ? ਭਾਵੇਂ ਉਹ ਸਰੀਰ ਕਰਕੇ ਸੰਸਾਰ ਤੋਂ ਅੱਜ ਜਾ ਚੁੱਕੇ ਨੇ, ਪਰ ਜਿਹੜੀ ਉਹਨਾਂ ਦੀ ਚੰਗਿਆਈ ਹੈ, ਜਿਹੜੇ ਇਸ ਸੰਸਾਰ ਦੇ ਅੰਦਰ ਚੰਗੇ ਕੰਮ ਕਰਕੇ ਗਏ ਨੇ, ਉਹਨਾਂ ਨੂੰ ਪੂਰਾ ਸੰਸਾਰ ਯਾਦ ਕਰਦੇ। ਹੁਣ ਜਿਹੜਾ ਮਨੁੱਖ ਹੈ, ਭਾਵੇਂ ਸਿੱਖ ਸੀ, ਭਾਵੇਂ ਸਿੱਖ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਿਮ ਹੈ, ਭਾਵੇਂ ਈਸਾਈ ਹੈ, ਸ਼ੁਭ ਗੁਣਾਂ ਦੀ ਸਿੱਖਿਆ ਤੋਂ ਪਾਸੇ ਹੋ ਕੇ ਜੀਵਨ ਬਤੀਤ ਕੀਤਾ, ਮਾੜੇ ਕੰਮ ਕਰਦਾ ਰਿਹਾ, ਜਦੋਂ ਉਹ ਸੰਸਾਰ ਤੋਂ ਜਾਂਦਾ ਹੈ, ਉਹਦੀ ਡੈਥ ਹੁੰਦੀ ਹੈ, ਉਹਦੀ ਮੌਤ ਹੁੰਦੀ ਹੈ, ਤਾਂ ਨੇੜੇ ਦੇ ਗੁਆਂਢੀ ਆਖਦੇ ਨੇ, ਚੰਗਾ ਹੋਇਆ ਪਰੇ ਗੰਦ ਸਾਫ਼ ਹੋ ਗਿਆ। ਕਹਿਣ ਤੋਂ ਭਾਵ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਇੱਦਾਂ ਦਾ ਕਰੋ ਤਾਂ ਕਿ ਸਾਡੇ ਜਾਣ ਤੋਂ ਬਾਅਦ ਵੀ ਸਾਨੂੰ ਸੰਸਾਰ ਦੇ ਲੋਕ ਯਾਦ ਕਰਨ। ਕਹਿਣ ਤੋਂ ਭਾਵ ਜਿੱਥੇ ਜਿੱਥੇ ਵੀ ਤੁਸੀਂ ਹੋ, ਜਿੱਥੇ ਜਿੱਥੇ ਵੀ ਬੈਠੇ ਹੋ, ਜਦੋਂ ਵੀ ਸਕੂਲ ਜਾਣਾ ਹੈ, ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ, ਤੁਹਾਡੀਆਂ ਗੱਲਾਂ ਦੇ ਵਿੱਚੋਂ ਗੁਰੂ ਦੀ ਸਿੱਖਿਆ ਦੀ ਸੁਗੰਧੀ ਆਉਣੀ ਚਾਹੀਦੀ ਹੈ। ਕਿਹਦੀ ਸੁਗੰਧੀ ਆਉਣੀ ਚਾਹੀਦੀ ਹੈ? ਗੁਰੂ ਦੀ ਸਿੱਖਿਆ ਦੀ, ਤਾਂ ਕਿ ਪਤਾ ਲੱਗੇ ਕਿ ਵਾਕਿਆ ਹੀ ਇਹ ਜਿਹੜਾ ਇਨਸਾਨ ਹੈ, ਇਹ ਜਿਹੜਾ ਬੱਚਾ ਹੈ, ਗੁਰੂ ਦੀ ਸਿੱਖਿਆ ਦੇ ਨਾਲ ਜੁੜਿਆ ਹੋਇਆ ਹੈ। ਕਿੰਨੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ? ਹਾਂਜੀ, ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ। ਉਹ ਸ਼ਬਦ ਕਿਹੜੇ ਰਾਗ ਵਿੱਚ ਦਰਜ ਹੈ? ਆਸਾ ਰਾਗ ਵਿੱਚ। ਕਿਹੜੇ ਰਾਗ ਵਿੱਚ?
ਆਸਾ ਰਾਗ ਵਿੱਚ।
ਹਾਂਜੀ, ਫਿਰ ਪੜ੍ਹ ਲੈਂਦੇ ਹਾਂ, ਫਿਰ ਆਪਾਂ ਅੱਗੇ ਪੜ੍ਹਦੇ ਹਾਂ। ਦਇਆ ਕਪਾਹ ਸੰਤੋਖ ਸੂਤ,
ਸੂਤ।
ਜਤ ਗੰਢੀ ਸਤ ਵਟ।
ਜਤ ਗੰਢੀ ਸਤ ਵਟ।
ਇਹ ਜਨੇਊ ਜੀ ਕਾ।
ਇਹ ਜਨੇਊ ਜੀ ਕਾ।
ਹਈ ਤਾਂ ਪਾਂਡੇ ਘੱਤ।
ਹਈ ਤਾਂ ਪਾਂਡੇ ਘੱਤ।
ਨਾ ਇਹ ਟੁੱਟੈ।
ਨਾ ਇਹ ਟੁੱਟੈ।
ਨਾ ਮਲ ਲੱਗੈ।
ਨਾ ਮਲ ਲੱਗੈ।
ਨਾ ਇਹ ਜਲੈ ਨਾ ਜਾਏ।
ਨਾ ਇਹ ਜਲੈ ਨਾ ਜਾਏ।
ਧੰਨ ਸੋ ਮਾਣਸ ਨਾਨਕਾ।
ਧੰਨ ਸੋ ਮਾਣਸ ਨਾਨਕਾ।
ਜੋ ਗਲ ਚੱਲੇ ਪਾਏ।
ਜੋ ਗਲ ਚੱਲੇ ਪਾਏ।
12 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਮੱਝੀਆਂ ਦੇ ਵਾਗੀ ਬਣੇ। ਕਹਿਣ ਤੋਂ ਭਾਵ ਗੁਰੂ ਨਾਨਕ ਸਾਹਿਬ ਜੀ ਦੇ ਜਿਹੜਾ ਕਾਰੋਬਾਰ ਹੈ, ਉਹ ਕਾਫੀ ਵੱਡਾ ਸੀ, ਕਾਫੀ ਮੱਝਾਂ ਰੱਖੀਆਂ ਹੋਈਆਂ ਸਨ। ਉਹਨਾਂ ਮੱਝਾਂ ਦੀ ਦੇਖ ਰੇਖ ਕਰਨ ਵਾਸਤੇ ਕੁਝ ਨੌਕਰ ਰੱਖੇ ਹੋਏ ਸਨ, ਜਿਨ੍ਹਾਂ ਨੂੰ ਆਪਾਂ ਲੇਬਰ ਕਹਿ ਦਿੰਦੇ ਹਾਂ, ਜਿਹੜੇ ਕਿ ਖੇਤਾਂ ਦੇ ਵਿੱਚ ਉਹਨਾਂ ਨੂੰ ਚਰਾਉਣ ਵਾਸਤੇ ਲੈ ਕੇ ਜਾਂਦੇ ਸੀ। ਜਦੋਂ ਕਦੇ ਉਹ ਛੁੱਟੀ ਤੇ ਜਾਂਦੇ ਸਨ, ਤਾਂ ਉਹ ਜਿਹੜਾ ਕੰਮ ਹੈ, ਜਿਹੜੇ ਨੌਕਰ ਕਰਦੇ ਸੀ, ਉਹ ਕੰਮ ਗੁਰੂ ਨਾਨਕ ਸਾਹਿਬ ਜੀ ਸੰਭਾਲਦੇ ਸੀ। ਹੁਣ ਇਸ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਜਦੋਂ ਕਦੇ ਲੋੜ ਪਏ, ਵੈਸੇ ਥੋੜ੍ਹਾ ਥੋੜ੍ਹਾ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਘਰ ਦੇ ਵਿੱਚ ਆਪਣੇ ਮਾਪਿਆਂ ਦਾ ਕੰਮ ਦੇ ਵਿੱਚ ਹੱਥ ਵਟਾਇਆ ਕਰੋ। ਗੁਰੂ ਨਾਨਕ ਸਾਹਿਬ ਜੀ ਵੀ ਵੇਖੋ ਹੁਣ ਜਦੋਂ ਬਚਪਨ ਦੀ ਉਮਰ ਦੇ ਵਿੱਚ ਨੇ, ਕਿੱਡਾ ਵੱਡਾ ਕਾਰਜ ਸੰਭਾਲ ਰਹੇ ਨੇ। ਜਦੋਂ ਨੌਕਰ ਛੁੱਟੀ ਜਾਂਦੇ ਨੇ, ਨੌਕਰਾਂ ਵਾਲਾ ਕੰਮ ਗੁਰੂ ਨਾਨਕ ਸਾਹਿਬ ਜੀ ਸੰਭਾਲਦੇ ਨੇ। ਇੱਥੋਂ ਤੱਕ ਆਪਾਂ ਜਿਹੜਾ ਇਤਿਹਾਸ ਹੈ ਉਹ ਸਾਂਝ ਪਾਈ ਹੈ। ਇਸ ਕਰਕੇ ਜਦੋਂ ਵੀ ਤੁਸੀਂ ਘਰ ਦੇ ਵਿੱਚ ਜਾਓ, ਜਦੋਂ ਵੀ ਤੁਹਾਨੂੰ ਲੱਗਦਾ ਕਿ ਮੈਂ ਆਹ ਕੰਮ ਕਰ ਸਕਾਂ, ਪੜ੍ਹਾਈ ਤੋਂ ਫ੍ਰੀ ਹੋ ਕੇ ਆਪਣੇ ਮਾਪਿਆਂ ਦੇ ਨਾਲ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਹੱਥ ਵਟਾਇਆ ਕਰੋ। ਅੱਜ ਆਪਾਂ ਨੇ ਇੰਨਾ ਕੁ ਇਤਿਹਾਸ ਪੜ੍ਹਿਆ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਪਾਕਿਸਤਾਨ, ਅੱਜ ਕੱਲ੍ਹ ਨਨਕਾਣਾ ਸਾਹਿਬ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਲਿਆਣ ਦਾਸ, ਮਾਤਾ ਤੇ ਤ੍ਰਿਪਤਾ ਜੀ। ਕਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਬਾਲ ਉਮਰ ਦੇ ਵਿੱਚ ਪੜ੍ਹਨੇ ਪਾਇਆ ਜਾਂਦਾ ਹੈ, ਕਿਵੇਂ ਉਹ ਆਪਣੇ ਉਸਤਾਦਾਂ ਨੂੰ ਚੰਗੀ ਸਿੱਖਿਆ ਦਿੰਦੇ ਨੇ, ਉਹਨਾਂ ਨੂੰ ਵੀ ਪੜ੍ਹਾਉਂਦੇ ਨੇ, ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਦਾ ਖੰਡਨ ਕੀਤਾ, ਇੱਕ ਚੰਗੀ ਸਿੱਖਿਆ ਦੇ ਕੇ ਬਹੁਤ ਛੋਟੀ ਉਮਰ ਦੇ ਵਿੱਚ ਇੱਕ ਚੰਗਾ ਜਿਹੜਾ ਸੁਨੇਹਾ ਹੈ ਉਹ ਦੇਣਾ ਕੀਤਾ। ਕਈ ਵਾਰ ਨਾ ਆਪਾਂ ਸੋਚਦੇ ਹਾਂ ਕਿ ਇਹ ਜਿਹੜੀਆਂ ਗੱਲਾਂ ਨੇ ਸਾਡੀ ਸਮਝ ਵਿੱਚ ਨਹੀਂ ਆਉਣੀਆਂ, ਕਿਉਂਕਿ ਸਾਡੀ ਜਿਹੜੀ ਉਮਰ ਹੈ ਛੋਟੀ ਹੈ। ਇਹ ਜਿਹੜੀ ਵਿਚਾਰ ਬੈਠੀ ਹੋਈ ਹੈ ਸਾਡੇ ਮਨਾਂ ਦੇ ਵਿੱਚ ਬਹੁਤ ਗਲਤ ਹੈ। ਉਦਾਹਰਨ ਦੇ ਤੌਰ ਤੇ ਇੱਥੇ ਉਹ ਬੱਚੇ ਵੀ ਆਉਂਦੇ ਨੇ ਜਿਹੜੇ ਕਿ ਬਹੁਤ ਛੋਟੇ ਨੇ, ਹੁਣ ਜਿੰਨਾ ਵਧੀਆ ਫੋਨ ਛੋਟਾ ਬੱਚਾ ਚਲਾ ਸਕਦਾ ਹੈ, ਇੰਨਾ ਵਧੀਆ ਫੋਨ ਵੱਡਾ ਬੱਚਾ ਨਹੀਂ ਚਲਾ ਸਕਦਾ। ਇਦਾਂ ਹੀ ਹੈ ਨਾ? ਕਹਿਣ ਤੋਂ ਭਾਵ ਜੇ ਤੁਸੀਂ ਬੱਚੇ ਨੂੰ ਫੋਨ ਵਾਲੇ ਪਾਸੇ ਲਾਤਾ ਤੇ ਬੱਚੇ ਨੇ ਫੋਨ ਵਾਲੇ ਪਾਸੇ ਵੀ ਲੱਗ ਜਾਣਾ। ਕਹਿਣ ਤੋਂ ਭਾਵ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੀ ਸਮਝ ਵਿੱਚ ਨਹੀਂ ਆਉਂਦਾ, ਅਸੀਂ ਇਹ ਸਭ ਨਹੀਂ ਕਰ ਸਕਦੇ। ਤੁਸੀਂ ਬਹੁਤ ਕੁਝ ਕਰ ਸਕਦੇ ਹੋ। 9 ਸਾਲ ਦੀ ਉਮਰ ਹੈ ਗੁਰੂ ਨਾਨਕ ਸਾਹਿਬ ਦੀ। ਕਿੰਨੀ ਉਮਰ ਹੈ? 9 ਸਾਲ। ਤੁਹਾਡੀਆਂ ਉਮਰਾਂ ਤੇ ਬਹੁਤ ਵੱਡੀਆਂ ਨੇ। 9 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਿੱਡਾ ਵੱਡਾ ਸੁਨੇਹਾ ਦਿੱਤਾ ਹੈ। ਕਿੰਨੀ ਉਮਰ ਦੇ ਵਿੱਚ? 9 ਸਾਲ ਦੀ ਉਮਰ। ਇਸ ਕਰਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਜੇ ਤੁਸੀਂ ਗੇਮਾਂ ਬੜੇ ਵਧੀਆ ਤਰੀਕੇ ਨਾਲ ਖੇਡ ਸਕਦੇ ਹੋ, ਫਿਰ ਆਹ ਸਿੱਖਿਆ ਕਿਉਂ ਨਹੀਂ ਅਪਣਾ ਸਕਦੇ? ਕਹਿਣ ਤੋਂ ਭਾਵ ਜਿੱਧਰ ਆਪਣੇ ਆਪ ਨੂੰ ਲਾਓਗੇ, ਉਧਰਲੇ ਪਾਸੇ ਤੁਸੀਂ ਕਾਮਯਾਬ ਹੋਵੋਗੇ। ਕਦੀ ਵੀ ਆਪਣੇ ਮਨ 'ਚ ਇਹ ਨਹੀਂ ਸੋਚਣਾ ਕਿ ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਇਸ ਕਰਕੇ ਜੋ ਵੀ ਤੁਹਾਨੂੰ ਪੜ੍ਹਾਇਆ ਜਾਂਦਾ ਹੈ, ਉਹਨੂੰ ਚੰਗੇ ਤਰੀਕੇ ਦੇ ਨਾਲ ਸੁਣ ਕੇ, ਉਸ ਸਿੱਖਿਆ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਦੇ ਵਿੱਚ ਵੀ ਅਪਣਾ ਕੇ ਇੱਕ ਚੰਗੇ ਸਟੂਡੈਂਟ ਅਤੇ ਮਾਪਿਆਂ ਦੇ ਆਗਿਆਕਾਰੀ ਬੱਚੇ ਬਣਨ ਦਾ ਆਪਾਂ ਨੇ ਯਤਨ ਕਰਨਾ ਹੈ। ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।